ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-101। ਆਓ ਸੁਣਦੇ ਹਾਂ। ਅੱਜ ਭਾਈ ਲਾਲੋ ਜੀ, ਜੋ ਗੁਰੂ ਨਾਨਕ ਸਾਹਿਬ ਜੀ ਦੇ ਪਿਆਰੇ ਕਿਰਤੀ ਸਿੱਖ ਸਨ, ਦਾ ਜਨਮ ਦਿਹਾੜਾ ਹੈ। ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਤੇ ਸੰਗਤ ਨਾਲ ਆਪ ਜੀ ਸਿੱਖੀ ਦੇ ਪ੍ਰਚਾਰਕ ਬਣ ਗਏ ਸਨ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਗੁਰੂ ਨਾਨਕ ਸਾਹਿਬ ਜੀ ਨੇ ਅਗਿਆਨੀ, ਜ਼ੁਲਮੀ ਤੇ ਭਰਮਵਾਦੀ ਲੋਕਾਂ ਨੂੰ ਸੋਧਣ ਲਈ ਤੇ ਸੱਚ ਦਾ ਪ੍ਰਚਾਰ ਪ੍ਰਸਾਰ ਕਰਨ ਲਈ 1507 ਵਿੱਚ ਪਹਿਲੀ ਉਦਾਸੀ, ਭਾਵ ਲੰਬੀ ਯਾਤਰਾ, ਸੁਲਤਾਨਪੁਰ ਲੋਧੀ ਤੋਂ ਸ਼ੁਰੂ ਕੀਤੀ। ਆਪ ਜੀ ਦੇ ਨਾਲ ਮਰਦਾਨਾ ਜੀ ਵੀ ਸਨ। ਪਹਿਲਾ ਪੜਾਅ, ਜਦੋਂ ਰਾਤ ਪੈਣ ਵਾਲੀ ਸੀ, ਅੰਤਰਜਾਮੀ ਗੁਰੂ ਜੀ ਨੇ ਇੱਕ ਕਿਰਤੀ ਤੇ ਸੱਚੇ ਸੁੱਚੇ ਆਚਰਣ ਵਾਲਾ ਤਰਖਾਣ ਮਨੁੱਖ, ਵਾਸੀ ਸੈਦਪੁਰ, ਜਿਸ ਦਾ ਦੂਜਾ ਨਾਂ ਏਮਨਾਬਾਦ ਵੀ ਹੈ, ਦੇ ਘਰ ਦਾ ਜਾ ਕੁੰਡਾ ਖੜਕਾਇਆ। ਅੰਦਰੋਂ ਆਵਾਜ਼ ਆਈ, "ਭਾਈ ਕੌਣ ਹੋ ਤੇ ਕੀ ਕੰਮ ਹੈ?" ਗੁਰੂ ਜੀ ਨੇ ਉੱਤਰ ਦਿੱਤਾ, "ਤੇਰੇ ਘਰ ਦੀ ਸੱਚੀ ਕਮਾਈ ਤੋਂ ਬਣਿਆ ਹੋਇਆ ਭੋਜਨ ਛਕਣਾ ਚਾਹੁੰਦੇ ਹਾਂ।" ਅੰਦਰੋਂ ਫਿਰ ਆਵਾਜ਼ ਆਈ, "ਕੀ ਤੁਸੀਂ ਨਾਨਕ ਨਿਰੰਕਾਰੀ ਤਾਂ ਨਹੀਂ ਹੋ?" ਗੁਰੂ ਜੀ ਨੇ ਉੱਤਰ ਦਿੱਤਾ, "ਹਾਂ, ਮੈਂ ਨਾਨਕ ਹੀ ਹਾਂ।" ਅੰਦਰੋਂ ਭਾਈ ਲਾਲੋ ਜੀ ਨੇ ਦਰਵਾਜ਼ਾ ਖੋਲ੍ਹ ਦਿੱਤਾ, ਜੀ ਆਇਆਂ ਆਖਿਆ ਤੇ ਮੰਜੇ ਤੇ ਬਿਠਾਇਆ। ਦੂਜੇ ਮੰਜੇ ਤੇ ਭਾਈ ਮਰਦਾਨਾ ਜੀ ਨੂੰ। ਭਾਈ ਲਾਲੋ ਜੀ ਨੇ ਆਖਿਆ, "ਥੋੜ੍ਹਾ ਆਰਾਮ ਕਰ ਲਓ ਤੇ ਥੋੜ੍ਹੀ ਦੇਰ ਵਿੱਚ ਹੀ ਪ੍ਰਸ਼ਾਦਾ ਤਿਆਰ ਕਰਕੇ ਆਪ ਜੀ ਨੂੰ ਛਕਾਉਂਦੇ ਹਾਂ।" ਗੁਰੂ ਸਾਹਿਬ ਨੇ ਚੌਂਕੜੀ ਮਾਰੀ ਤੇ 100 ਦਰ ਰਹਿਰਾਸ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਭਾਈ ਲਾਲੋ ਜੀ ਨੇ ਆਪਣੀ ਸੁਪਤਨੀ ਨੂੰ ਪ੍ਰਸ਼ਾਦਾ ਤਿਆਰ ਕਰਨ ਲਈ ਕਿਹਾ ਤੇ ਆਪ ਗੁਰੂ ਜੀ ਦੇ ਪਾਸ ਆ ਕੇ ਇੱਕ ਸਟੂਲ ਤੇ ਬੈਠ ਗਿਆ ਤੇ ਜਿਵੇਂ-ਜਿਵੇਂ ਬਾਣੀ ਨੂੰ ਸੁਣ ਰਿਹਾ ਸੀ, ਭਾਈ ਲਾਲੋ ਦਾ ਮਨ ਸੱਚੀ ਬਾਣੀ ਵੱਲ ਤੇ ਗੁਰੂ ਨਾਨਕ ਸਾਹਿਬ ਪ੍ਰਤੀ ਸਤਿਕਾਰ ਨਾਲ ਝੁਕ ਰਿਹਾ ਸੀ। ਮਨ ਅੰਦਰ ਇੱਕ ਤਸੱਲੀ ਆ ਰਹੀ ਸੀ ਕਿ ਮੈਂ ਇਸ ਮਹਾਨ ਪਵਿੱਤਰ ਮਨੁੱਖ ਦੇ ਦਰਸ਼ਨ ਕਰ ਰਿਹਾ ਹਾਂ, ਜਿਸ ਦੀ ਬਾਣੀ ਇਤਨੀ ਉੱਚੀ ਸੁੱਚੀ ਹੈ। ਮੇਰੇ ਧੰਨ ਭਾਗ ਹਨ।
ਪ੍ਰਸ਼ਾਦਾ ਤਿਆਰ ਹੋ ਗਿਆ ਤਾਂ ਗੁਰੂ ਜੀ ਤੇ ਮਰਦਾਨਾ ਜੀ ਨੂੰ ਛਕਾਇਆ। ਕੋਦਰੇ ਦੀ ਰੋਟੀ ਤੇ ਸਾਗ ਨਾਲ ਤਿਆਰ ਕੀਤਾ ਹੋਇਆ ਪ੍ਰਸ਼ਾਦਾ ਸੀ। ਇਸ ਸਾਦੀ ਰੋਟੀ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਦੁੱਧ ਦਾ ਸਵਾਦ ਮਹਿਸੂਸ ਕੀਤਾ। ਇਹ ਪ੍ਰਸ਼ਾਦਾ ਸੱਚੀ ਕਿਰਤ ਦੀ ਆਮਦਨ ਤੋਂ ਬਣਿਆ ਹੋਇਆ ਸੀ। ਦੂਜੇ ਦਿਨ ਸਵੇਰੇ ਮਲਕ ਭਾਗੋ, ਜੋ ਸ਼ਹਿਰ ਦਾ ਸਭ ਤੋਂ ਅਮੀਰ ਆਦਮੀ ਸੀ, ਦੇ ਘਰ ਮਾਤਾ-ਪਿਤਾ ਦੇ ਸ਼ਰਾਧ ਦੇ ਕਾਰਨ ਇੱਕ ਵੱਡਾ ਬ੍ਰਹਮ ਭੋਜ ਤਿਆਰ ਕੀਤਾ ਗਿਆ, ਜਿਸ ਵਿੱਚ ਕਸਬੇ ਦੇ ਹਰ ਮਨੁੱਖ ਨੂੰ ਤੇ ਆਏ ਹੋਏ ਮਹਿਮਾਨਾਂ ਨੂੰ ਵੀ ਆਉਣ ਦਾ ਸੱਦਾ ਦਿੱਤਾ ਗਿਆ ਸੀ। ਭਾਈ ਲਾਲੋ ਜੀ ਬ੍ਰਹਮ ਭੋਜ ਲਈ ਮਲਕ ਭਾਗੋ ਦੇ ਘਰ ਚਲੇ ਗਏ। ਗੁਰੂ ਨਾਨਕ ਸਾਹਿਬ ਨੇ ਜਾਣ ਲਈ ਇਨਕਾਰ ਕੀਤਾ ਸੀ ਤੇ ਭਾਈ ਲਾਲੋ ਨੇ ਮਲਕ ਭਾਗੋ ਨੂੰ ਦੱਸ ਦਿੱਤਾ ਕਿ ਨਾਨਕ ਨਿਰੰਕਾਰੀ ਮੇਰੇ ਘਰ ਠਹਿਰੇ ਹੋਏ ਹਨ, ਉਹਨਾਂ ਨੇ ਆਉਣ ਤੋਂ ਇਨਕਾਰ ਕਰ ਦਿੱਤਾ ਹੈ। ਮਲਕ ਭਾਗੋ ਆਪ ਖੁਦ ਲਾਲੋ ਜੀ ਨਾਲ ਉਹਦੇ ਘਰ ਚਲੇ ਗਏ। ਗੁਰੂ ਨਾਨਕ ਸਾਹਿਬ ਨੂੰ ਬੇਨਤੀ ਕੀਤੀ ਕਿ ਆਪ ਜੀ ਭੋਜਨ ਜ਼ਰੂਰ ਛਕੋ, ਨਹੀਂ ਤਾਂ ਮੇਰਾ ਬ੍ਰਹਮ ਭੋਜ ਪੂਰਾ ਨਹੀਂ ਹੋਵੇਗਾ। ਗੁਰੂ ਨਾਨਕ ਸਾਹਿਬ ਚਲੇ ਗਏ। ਉੱਥੇ ਪਹੁੰਚ ਕੇ ਕਿਹਾ, ਮਲਕ ਭਾਗੋ, ਅਸੀਂ ਤੁਹਾਡਾ ਅੰਨ ਨਹੀਂ ਛਕ ਸਕਦੇ, ਕਿਉਂਕਿ ਇਹ ਅੰਨ ਸੱਚੀ ਕਮਾਈ ਤੋਂ ਨਹੀਂ ਬਣਿਆ। ਗਰੀਬਾਂ, ਲਾਚਾਰ, ਲੋੜਵੰਦਾਂ ਦੀ ਮਜਬੂਰੀਆਂ ਦਾ ਫਾਇਦਾ ਉਠਾਇਆ ਗਿਆ ਹੈ। ਇਹ ਸੱਚ ਦੀ ਕਮਾਈ ਨਾਲ ਤਿਆਰ ਨਹੀਂ ਹੋਇਆ। ਅਸੀਂ ਭਾਈ ਲਾਲੋ ਜੀ ਦਾ ਭੋਜਨ ਛਕ ਕੇ ਆਨੰਦ ਪ੍ਰਾਪਤ ਕੀਤਾ ਹੈ, ਜਿਸ ਵਿੱਚ ਦੁੱਧ ਵਰਗਾ ਸਵਾਦ ਮਹਿਸੂਸ ਕੀਤਾ। ਪਰ ਤੇਰੀ ਰੋਟੀ ਤਾਂ ਗਰੀਬਾਂ ਦਾ ਖੂਨ ਚੂਸ ਕੇ ਬਣੀ ਹੋਈ ਹੈ। ਇਸ ਕਰਕੇ ਅਸੀਂ ਤੇਰਾ ਭੋਜਨ ਨਹੀਂ ਛਕ ਸਕਦੇ। ਮਲਕ ਭਾਗੋ ਪੈਰਾਂ 'ਚ ਡਿੱਗ ਗਿਆ ਤੇ ਕਿਹਾ, ਤੁਸੀਂ ਇੱਕ ਪੂੜੀ ਹੀ ਛਕ ਲਓ, ਮੈਂ ਵਾਅਦਾ ਕਰਦਾ ਹਾਂ, ਮੈਂ ਹੁਣ ਅੱਗੇ ਤੋਂ ਸੱਚੀ ਕਮਾਈ ਕਰਾਂਗਾ। ਗੁਰੂ ਸਾਹਿਬ ਤੇ ਲਾਲੋ ਜੀ ਵਾਪਸ ਆ ਗਏ ਤੇ ਗੁਰੂ ਨਾਨਕ ਸਾਹਿਬ ਜੀ ਤੇ ਮਰਦਾਨਾ ਜੀ ਅੱਗੇ ਤੁਰ ਪਏ। ਸੰਗਤ ਜੀ, ਅਸੀਂ ਇਹ ਸਾਰਾ ਲੇਖ ਅਤੀ ਸੰਖੇਪ ਵਿੱਚ ਲਿਖਿਆ ਹੈ। ਇਸ ਪਹਿਲੀ ਯਾਤਰਾ ਦੇ ਪਹਿਲੇ ਦਿਨ ਹੀ ਗੁਰੂ ਨਾਨਕ ਸਾਹਿਬ ਨੇ ਤਿੰਨ ਵੱਡੇ ਕੰਮ ਕੀਤੇ। ਪਹਿਲਾ, ਸੱਚੀ ਕਿਰਤ ਕਰਨ ਵਾਲੇ ਮਨੁੱਖ ਭਾਈ ਲਾਲੋ ਜੀ ਨੂੰ ਸਤਿਕਾਰ ਦਿੱਤਾ।
ਦੂਜਾ, ਉਹਨਾਂ ਦੀ ਮਨੂਵਾਦੀ ਸੋਚ ਨਾਲ ਬਣਾਈ ਗਈ ਛੋਟੀ ਜਾਤ ਤਰਖਾਣ ਨੂੰ ਨਿੰਦਿਆ ਨਹੀਂ, ਉਸ ਨੂੰ ਵੀ ਸਤਿਕਾਰ ਦਿੱਤਾ। ਇਸ ਗੱਲ ਦਾ ਸਾਨੂੰ ਉਹਨਾਂ ਨੇ ਅਹਿਸਾਸ ਕਰਾਇਆ ਕਿ ਮਨੁੱਖ ਦੇ ਗੁਣ ਹੀ ਉੱਚੀ ਜਾਤ ਬਣਾਉਂਦੇ ਹਨ। ਗੁਣ ਹੋਣ ਤਾਂ ਮਨੁੱਖ ਈਸ਼ਵਰ ਦੇ ਨੇੜੇ ਹੋ ਜਾਂਦਾ ਹੈ। ਸੱਚੀ ਕਿਰਤ ਕਰਦਾ ਹੈ। ਸੱਚਾ ਮਨੁੱਖ ਬਣਨਾ ਚਾਹੀਦਾ ਹੈ। ਜਾਤ ਪਾਤ ਦਾ ਕੋਈ ਭਰਮ ਨਹੀਂ ਕਰਨਾ ਚਾਹੀਦਾ। ਨੰਬਰ 3, ਮਲਕ ਭਾਗੋ ਨੂੰ ਉਸ ਦੀ ਪਾਪ ਦੀ ਕਮਾਈ ਤੋਂ ਬਣਾਏ ਹੋਏ ਭੋਜਨ ਨੂੰ ਮਾਣ ਨਹੀਂ ਦਿੱਤਾ ਤੇ ਅਹਿਸਾਸ ਕਰਾਇਆ ਕਿ ਸੱਚ ਦੀ ਕਮਾਈ ਕਰਨ ਨਾਲ ਹੀ ਸੱਚੇ ਗੁਣ ਪੈਦਾ ਹੁੰਦੇ ਹਨ। ਮਨ ਨੂੰ ਵੀ ਸੁੱਖ ਮਿਲਦਾ ਹੈ ਤੇ ਤਨ ਨੂੰ ਵੀ ਸੁੱਖ ਮਿਲਦਾ ਹੈ। ਭਾਈ ਲਾਲੋ ਜੀ ਬੜੀ ਕਿਸਮਤ ਵਾਲੇ ਸਨ। ਗੁਰੂ ਨਾਨਕ ਸਾਹਿਬ ਜੀ ਦੁਨੀਆ ਨੂੰ ਸੋਧਣ ਤੁਰੇ ਸਨ ਤਾਂ ਪਹਿਲਾ ਪੜਾਅ ਲਾਲੋ ਜੀ ਦੇ ਘਰ ਕੀਤਾ ਤੇ ਉਸ ਨੂੰ ਮਾਣ ਦਿੱਤਾ। ਅਸੀਂ ਵੀ ਇਸ ਗੱਲ ਤੋਂ ਸਬਕ ਲਈਏ ਤੇ ਜਾਤ ਪਾਤ ਦੇ ਬੰਧਨ ਤੋਂ ਮੁਕਤ ਹੋਈਏ ਤੇ ਸੱਚ ਨੂੰ ਸਤਿਕਾਰ ਦਈਏ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।